ਗਾਵਾਂ ਨੇਗੀਆਂ ਵੀ ਉਹਨਾਂ ਨੂੰ ਕਿੰਨੇ ਦਿਨ ਪਹਿਲਾਂ ਡਰਾਈ ਕਰਨਾ ਜ਼ਰੂਰੀ ਹੁੰਦਾਗਾ। ਆਪਾਂ ਸਹੀ ਤਰੀਕੇ ਨਾਲ ਡਰਾਈ ਕਰਾਂਗੇ, ਉਹ ਟਿਸ਼ੂ ਨੇ ਜਿਹੜੇ, ਉਹ ਸੈਲਜ਼ ਨੇਗੇ, ਰਿਪੇਅਰ ਹੋ ਕੇ ਨਵੇਂ ਬਣਦੇ ਨੇ ਇੱਕ ਤਰ੍ਹਾਂ ਨਾਲ। ਜਦੋਂ ਸੱਤਰ ਦਿਨ ਰਹਿ ਜਾਣਾ ਆਪਣੀ ਗਾਂ ਦੇ ਸੂਣ ਦੇ, ਜਿਵੇਂ ਡੇਢ ਕਿਲੋ ਤੂੜੀ ਦੇ ਰਹੇ ਹੋਗੇ ਤਾਂ ਦੋ ਕਿਲੋ ਕਰ ਦਿਓ, ਅਗਲੇ ਦਿਨ ਢਾਈ ਕਿਲੋ। ਫਸਟ ਦਿਨ ਆ ਭਰਾਵੋ ਅੱਜ ਆਪਣੀਆਂ ਗਾਂ ਦਾ, ਇਹਨੂੰ ਬਾਰਾਂ ਦੇ ਤੇਰਾਂ ਦਿਨ ਹੋ ਗਏ ਇਦਾਂ ਆਪਾਂ ਨੂੰ ਕਰਦੇ ਨੂੰ। ਇਹ ਤੁਸੀਂ ਦੇਖ ਸਕਦੇ ਹੋਗੇ ਚਾਰ ਪੈਕਟ ਨੇ ਇਹਦੇ ਵਿੱਚ। ਇਹ ਆਪਾਂ ਹੁਣ ਸ਼ੁਰੂ ਕਰਾਂਗੇ। ਦਵਾਈ ਹੈਗੀ ਨਾ, ਇਹ ਦਵਾਈ ਲੱਗੀ ਹੁੰਦੀ ਇਹਦੇ ਵਿੱਚ ਚੰਗੀ ਤਰ੍ਹਾਂ। ਆਵੋ ਆ ਸੁਰਾਗ 'ਚ ਨਾ ਦੇਖੋ, ਆਪਣੇ ਕੀ ਕਰਨਾ ਕਿ ਨਾ ਇਦਾਂ ਚਾੜਨੀ ਹੈਗੀ ਇਹ। ਦੇਖੋ ਪੈ ਗਈ ਨਾ ਇਹ ਆਰਾਮ ਨਾਲ, ਤੇ ਐਵੇਂ ਸਲੋ ਦੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀਆਂ ਗਾਵਾਂ ਨੇਗੀਆਂ ਵੀ ਉਹਨਾਂ ਨੂੰ ਕਿੰਨੇ ਦਿਨ ਪਹਿਲਾਂ ਡਰਾਈ ਕਰਨਾ ਜ਼ਰੂਰੀ ਹੁੰਦਾਗਾ, ਕਿਉਂਕਿ ਭਰਾਵੋ ਜਦੋਂ ਆਪਾਂ ਨਾ ਪਿਛਲੇ ਲੰਬੇ ਸਮੇਂ ਤੋਂ ਸੂਣ ਤੋਂ ਬਾਅਦ ਦੁੱਧ ਲੈ ਰਹੇ ਹੁੰਨੇ ਆਂਗੇ, ਹੌਲੀ ਹੌਲੀ ਕੀ ਹੁੰਦਾਗਾ, ਦੁੱਧ ਘਟਣ ਲੱਗ ਜਾਂਦਾਗਾ, ਡਰਾਈ ਵੱਲ ਜਾਂਦੀਆਂ ਨੇਗੀਆਂ, ਤੇ ਜਿਹੜੇ ਉਹਨਾਂ ਦੇ ਸੈਲਜ਼ ਹੁੰਦੇ ਨੇਗੇ, ਟਿਸ਼ੂ ਹੁੰਦੇ ਨੇਗੇ, ਜਿਨ੍ਹਾਂ ਦੇ ਥਰੂ ਆਪਾਂ ਤੀਹ ਤੀਹ ਚਾਲੀ ਚਾਲੀ ਲੀਟਰ ਦੁੱਧ ਲੈਂਦੇ ਆਂਗੇ, ਹੌਲੀ ਹੌਲੀ ਉਹ ਡਾਊਨ ਹੋ ਜਾਂਦੇ ਨੇਗੇ। ਫਿਰ ਜੇ ਆਪਾਂ ਸਹੀ ਤਰੀਕੇ ਨਾਲ ਡਰਾਈ ਨਹੀਂ ਕਰਾਂਗੇ, ਉਹਨਾਂ ਦੀ ਰਿਪੇਅਰ ਨਹੀਂ ਹੁੰਦੀ ਹੈਗੀ, ਤਾਂ ਹੀ ਗਾਵਾਂ ਅਗਲੇ ਸੂਏ ਦੁੱਧ ਤੇ ਨਹੀਂ ਚੱਲਦੀਆਂ ਹੈਗੀਆਂ। ਜਦੋਂ ਆਪਾਂ ਸਹੀ ਤਰੀਕੇ ਨਾਲ ਡਰਾਈ ਕਰਾਂਗੇ, ਉਹ ਟਿਸ਼ੂ ਨੇ ਜਿਹੜੇ, ਉਹ ਸੈਲਜ਼ ਨੇਗੇ, ਰਿਪੇਅਰ ਹੋ ਕੇ ਨਵੇਂ ਬਣਦੇ ਨੇ ਇੱਕ ਤਰ੍ਹਾਂ ਨਾਲ, ਫਿਰ ਦੁਬਾਰੇ ਉਹਨਾਂ ਦੇ ਦੁੱਧ ਦੇਣ ਦੀ ਕਪੈਸਿਟੀ ਜਿਹੜੀ ਗਾਵਾਂ ਦੀ ਬਣ ਜਾਂਦੀ ਹੈਗੀ। ਕਈ ਵੀਰ ਨਾ ਡਰਾਈ ਚਾਰ ਪੰਜ ਦਿਨਾਂ 'ਚ ਹੀ ਕਰ ਦਿੰਦੇ ਨੇਗੇ, ਉਹ ਵੀ ਨਹੀਂ ਕਰਨਾ ਭਰਾਵੋ, ਉਹਦੇ ਨਾਲ ਵੀ ਮਸਟਾਈਟਿਸ ਆਉਣੀ ਆਉਣੀ ਹੈਗੀ। ਇੱਕ ਇਹ ਮੈਥਡ ਹੁੰਦਾਗਾ ਵੀ ਆਪਾਂ ਨੇ ਕਿੰਨੇ ਦਿਨ ਪਹਿਲਾਂ ਕਰਨਾਗਾ, ਉਹ ਆਪਾਂ ਤੁਹਾਨੂੰ ਸਾਰਾ ਸਮਝਾਵਾਂਗੇ। ਆਪਣੀਆਂ ਦੋ ਗਾਵਾਂ ਨੇਗੀਆਂ ਜਿਨ੍ਹਾਂ ਨੂੰ ਅੱਜ ਆਪਾਂ ਟਿਊਬਾਂ ਦਵਾਂਗੇ, ਉਹਨਾਂ ਦਾ ਪਿਛਲੇ ਦਸ ਕੁ ਦਿਨਾਂ ਤੋਂ ਮੈਥਡ ਚੱਲ ਰਿਹਾ ਹੈਗਾ, ਉਹੀ ਆਪਾਂ ਦੱਸਣਾਗਾ ਵੀ ਕਿਵੇਂ ਆਪਾਂ ਨੇ ਜਿਹੜਾ ਉਹ ਮੈਥਡ ਸੀਗਾ ਚਲਾਇਆਗਾ, ਕਿਵੇਂ ਡਰਾਈ ਕੀਤਾਗਾ, ਕਿਵੇਂ ਉਹਨਾਂ ਦੀ ਫੀਡ ਘਟਾਈ ਹੈਗੀ, ਤੂੜੀ ਕਿਵੇਂ ਵਧਾਈ ਹੈਗੀ, ਉਹੀ ਤੁਹਾਨੂੰ ਆਪਾਂ ਦੱਸਾਂਗੇ। ਕੋਈ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਹੈਗੀ, ਡੇ ਬਾਈ ਡੇ ਬਦਲਣਾ ਤੁਸੀਂ ਨੇ ਇਹ ਸਾਰਾ ਕੁਝ। ਤੇ ਬਾਕੀ ਭਰਾਵੋ ਡਰਾਈ ਕਰਨ ਦੇ ਵਿੱਚ ਇੱਕ ਇਹ ਵੀ ਬੈਨੀਫਿਟ ਹੋ ਜਾਂਦਾ, ਜਿਵੇਂ ਮੰਨ ਲਓ ਗਾਵਾਂ ਦੇ ਲੇਵੇ ਨਾ ਉੱਚੇ ਨੀਵੇਂ ਹੋ ਜਾਂਦੇ ਨੇਗੇ, ਥਣ ਤਾਹਾਂ ਚੜ ਜਾਂਦਾਗਾ ਕਿਸੇ ਵੀ ਕਾਰਨ ਕਰਕੇ, ਦੁੱਧ ਆ ਜਿਹੜਾ ਘੱਟ ਆਉਂਦਾਗਾ, ਫਿਰ ਇਹੀ ਇੱਕ ਸਮਾਂ ਹੈਗਾ ਦੋ ਮਹੀਨੇ ਵੀ ਆਪਾਂ ਉਹਨਾਂ ਦੀ ਵੀ ਰਿਪੇਅਰ ਕਰ ਸਕਦੇ ਆਂਗੇ। ਤੇ ਉਹ ਸਾਰਾ ਕੁਝ ਹੀ ਭਰਾਵੋ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਡਰਾਈ ਕਿਸ ਤਰ੍ਹਾਂ ਕਰੋਗੇ, ਕਿੰਨੀ ਵਧੀਆ ਤਰੀਕੇ ਨਾਲ ਇਹਦੀ ਕੇਅਰ ਕਰੋਗੇ। ਤੇ ਵੀਰੋ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ, ਅੱਜ ਆਪਾਂ ਲੈ ਕੇ ਆਏਂਗੇ ਇਹ ਇੰਟਰਾ ਮੈਮਰੀ ਜਿਹੜੀਆਂ ਐਮਐਸਡੀ ਦੀ ਕੰਪਨੀ ਦੀਆਂ ਕੈਪਰਾਮਿਨ ਆ ਗਈ ਟਿਊਬਾਂ। ਇਹ ਤੁਸੀਂ ਦੇਖ ਸਕਦੇ ਹੋਗੇ, ਆਪਾਂ ਪੂਰਾ ਬਾਕਸ ਲੈ ਕੇ ਆਏਂਗੇ। ਇਹਦੇ ਵਿੱਚ ਹੈਗੇ ਨੇ ਭਰਾਵੋ ਵੀਹ, ਚਾਰ ਗਾਵਾਂ ਦੇ ਨੇਗੇ ਇਹ ਟਿਊਬਾਂ। ਜਿਵੇਂ ਭਰਾਵੋ ਇਹਨਾਂ ਦਾ ਲਿਖਿਆ ਜਿਹੜਾ ਸਾਲਟ ਹੈਗਾ ਸਿਫਾਲੋਨਿਮ ਢਾਈ ਸੌ ਐਮ ਜੀ ਹੈਗਾ, ਤੇ ਇਹਦੇ ਵਿੱਚ ਇਹ ਪਾਇਆ ਹੋਇਆਗਾ। ਤੇ ਬਾਕੀ ਭਰਾਵੋ ਇਹਨੂੰ ਓਪਨ ਕਰਦੇ ਹਾਂ ਆਪਾਂ ਵੀ ਤੁਹਾਨੂੰ ਦਿਖਾਉਣੇ ਹੈਗੇ ਹਨਾ ਵੀ ਕਿੱਦਾਂ ਕੀ ਕੁਝ ਹੁੰਦਾ ਇਹਦੇ ਵਿੱਚ। ਤੇ ਭਰਾਵੋ ਇਹ ਜ਼ਰੂਰ ਲਿਆ ਕੇ ਰੱਖ ਲਓ ਤੁਸੀਂ ਹੁਣ ਆਪਣਾ। ਤੇ ਬਾਕੀ ਵੀਰੋ ਤੁਸੀਂ ਦੇਖ ਸਕਦੇ ਹੋਗੇ ਇਹ ਹੈਗੀ ਕੈਪਰਾਮਿਨ ਜਿਹੜੀ ਟਿਊਬ ਆ ਗਈ ਡਰਾਈ ਵਾਲੀ।
ਬਾਕੀ ਭਰਾਵੋ, ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ ਕਿਵੇਂ ਟਿਊਬਾਂ ਭਰਨੀਆਂ ਨੇਗੀਆਂ, ਕੀ ਕੁਝ ਕਰਨਾਗਾ। ਪਹਿਲਾਂ ਆਪਾਂ ਥੋੜਾ ਬਹੁਤ ਦੱਸ ਦਈਏ। ਇਹਦੇ ਨਾਲ ਆਪਾਂ ਨੇ ਥਣ ਨੇ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰਨੇ ਨੇਗੇ ਪੂਰੇ ਐਨ, ਵੀ ਬੈਕਟੀਰੀਆ ਵਗੈਰਾ ਜਦੋਂ ਆਪਾਂ ਦੁੱਧ ਦੀ ਚਵਾਈ ਕਰਦੇ ਆਂਗੇ, ਦੁੱਧ ਲੱਗਿਆ ਰਹਿ ਜਾਂਦਾਗਾ, ਉਹ ਸਾਰਾ ਚੰਗੀ ਤਰ੍ਹਾਂ ਸਾਫ਼ ਕਰਨਾਗਾ ਤਾਂ ਜੋ ਉਹ ਅੰਦਰ ਨਾ ਜਾਵੇ। ਵੀ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਇਹ ਆਪਾਂ ਟਿਊਬਾਂ ਭਰਾਂਗੇ। ਤੇ ਵੀਰੋ, ਕਿਸੇ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ ਹੈ ਕਿ ਤੁਸੀਂ ਆਪ ਹੀ ਭਰ ਸਕਦੇ ਹੋਗੇ। ਚਾਹੇ ਤੁਸੀਂ ਨੇ ਪਹਿਲਾਂ ਬਿਲਕੁਲ ਵੀ ਨਹੀਂ ਭਰੀਆਂ ਹੈਗੀਆਂ, ਤਾਂ ਵੀ ਤੁਸੀਂ ਆਪ ਭਰ ਸਕਦੇ ਹੋਗੇ। ਇਹ ਜ਼ਰੂਰ ਭਰਨਾਗਾ, ਬਹੁਤ ਬੈਨੀਫਿਟ ਦੇਣਗੀਆਂ ਚੀਜ਼ਾਂ। ਤੇ ਹੁਣ ਇਹਨੂੰ ਭਰਾਵੋ ਆਪਾਂ ਕਰ ਦਈਏ ਬੰਦ, ਤੇ ਕਰਤਾ ਭਰਾਵੋ ਬੰਦ। ਤੇ ਵੀਰੋ, ਫੌਗਰ ਚੱਲ ਰਹੇ ਨੇਗੇ, ਤੁਸੀਂ ਦੇਖ ਸਕਦੇ ਹੋਗੇ, ਤੇ ਸਾਰੇ ਐਨ ਫੌਗ ਹੀ ਫੌਗ ਹੋਈ ਪਈ ਹੈਗੀ। ਤੇ ਵੀਰੋ, ਜਿਹੜੀ ਤੁਸੀਂ ਆਹ ਦੇਖ ਰਹੇ ਹੋਗੇ ਆਪਣੀ ਗਾਂ, ਇਹਨੂੰ ਆਪਾਂ ਅੱਜ ਡਰਾਈ ਕਰਾਂਗੇ ਤੇ ਇਹਨੂੰ ਵੀ ਆਪਾਂ ਡਰਾਈ ਕਰਾਂਗੇ। ਇਹ ਦੋ ਗਾਵਾਂ ਨੂੰ ਅੱਜ ਆਪਾਂ ਡਰਾਈ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਵੀ ਡਰਾਈ ਕਰਨਾਗਾ। ਤੇ ਭਰਾਵੋ, ਇਹ ਜਿਹੜਾ ਡਰਾਈ ਕਰਨ ਦਾ ਮੈਥਡ ਹੈਗਾ, ਇਹ ਸੋਨੇ ਕਿਵੇਂ ਕਰਨਾਗਾ, ਦੇਖੋ ਆਪਾਂ ਤੁਹਾਨੂੰ ਸਾਰਾ ਸਮਝਾ ਦਈਏ। ਭਰਾਵੋ, ਜਦੋਂ ਸੱਤਰ ਦਿਨ ਰਹਿ ਜਾਣਾ ਆਪਣੀ ਗਾਂ ਦੇ ਸੂਣ ਦੇ, ਤੁਸੀਂ ਨੇ ਉਦੋਂ ਇਹ ਜਿਹੜਾ ਪ੍ਰੋਸੈਸ ਹੈਗਾ ਸ਼ੁਰੂ ਕਰਨਾਗਾ। ਜਦੋਂ ਸੱਤਰ ਦਿਨ ਰਹਿ ਗਏ, ਤੁਸੀਂ ਨੇ ਕੀ ਕਰਨਾਗਾ? ਮੰਨ ਲਓ ਚਾਰ ਕਿਲੋ ਫੀਡ ਦੇ ਰਹੇ ਹੋਗੇ ਤਾਂ ਅਗਲੇ ਦਿਨ ਤਿੰਨ ਕਿਲੋ ਕਰੋ, ਫਿਰ ਦੋ ਕਿਲੋ, ਫਿਰ ਇੱਕ ਕਿਲੋ। ਮਤਲਬ ਚਾਰ ਪੰਜ ਚਾਰ ਕੁ ਦਿਨਾਂ ਚ ਤਾਂ ਦੇਖੋ ਫੀਡ ਬੰਦ ਹੋ ਗਈ ਬਿਲਕੁਲ ਹੀ। ਤੇ ਨਾਲ ਕੀ ਕਰਨਾਗਾ? ਜਿਵੇਂ ਡੇਢ ਕਿਲੋ ਤੂੜੀ ਦੇ ਰਹੇ ਹੋਗੇ ਤਾਂ ਦੋ ਕਿਲੋ ਕਰ ਦਿਓ, ਅਗਲੇ ਦਿਨ ਢਾਈ ਕਿਲੋ ਕਰ ਦਿਓ, ਫਿਰ ਤਿੰਨ ਕਿਲੋ ਕਰ ਦਿਓ, ਚਾਰ ਕਿਲੋ ਤੱਕ ਵੀ ਤੂੜੀ ਤੁਸੀਂ ਲੈ ਜਾਓ। ਤੇ ਜਿਹੜਾ ਹਰਾ ਚਾਰਾ ਸਾਈਲੇਜ ਹੈਗਾ, ਉਹਨੂੰ ਘਟਾਉਂਦੇ ਜਾਵੋ। ਚਾਰ ਪੰਜ ਦਿਨ ਇਸ ਤਰ੍ਹਾਂ ਕਰਨਾਗਾ ਤੇ ਅਗਲੇ ਭਰਾਵੋ ਛੇ ਤੋਂ ਸੱਤ ਦਿਨ ਤੁਸੀਂ ਨੇ ਮਤਲਬ ਜਿਹੜਾ ਜਿਹੜਾ ਦੁੱਧ ਹੈਗਾ, ਦੁੱਧ ਕੱਢਦੇ ਰਹਿਣਾ ਸਵੇਰੇ ਸ਼ਾਮ, ਤੇ ਤੂੜੀ ਦੀ ਮਾਤਰਾ ਜ਼ਿਆਦਾ ਰੱਖਣੀ ਹੈਗੀ। ਫੀਡ ਬਿਲਕੁਲ ਹੀ ਬੰਦ ਹੋ ਜੂ ਆਪਣੀ, ਹਰਾ ਚਾਰਾ ਘਟਾ ਕੇ ਰੱਖਣਾਗਾ। ਤੇ ਜਿਹੜੇ ਵੀਰ ਪਾਣੀ ਬੰਦ ਕਰ ਦਿੰਦੇ ਨੇ ਕਿ ਪਾਣੀ ਨਹੀਂ ਬੰਦ ਕਰਨਾ ਹੈਗਾ, ਉਹਦੇ ਨਾਲ ਆਪਣੀਆਂ ਗਾਵਾਂ ਬਿਮਾਰ ਹੋ ਸਕਦੇ ਨੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਤੇ ਐਵੇਂ ਭਰਾਵੋ ਪਾਣੀ ਬੰਦ ਕਰਨ ਨਾਲ ਦੁੱਧ ਨਹੀਂ ਸੁੱਕਦਾ ਹੈਗਾ। ਤੇ ਇਹ ਚੀਜ਼ ਅਵੋਇਡ ਕਰਨੀ ਹੈਗੀ, ਪਾਣੀ ਨਹੀਂ ਬੰਦ ਕਰਨਾ, ਪਾਣੀ ਜਿੰਨਾ ਮਰਜ਼ੀ ਇਹ ਪੀਣ, ਪਰ ਤੁਸੀਂ ਨੇ ਤੂੜੀ ਵੱਧ ਰੱਖਣੀ ਹੈਗੀ, ਹਰਾ ਚਾਰਾ ਘਟਾ ਦੇਣਾਗਾ। ਤੇ ਨਾਲ ਭਰਾਵੋ ਫੀਡ ਆ ਜਿਹੜੀ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਜਾ ਕੇ ਬਿਲਕੁਲ ਹੀ ਬੰਦ ਕਰ ਦੇਣੀ ਹੈਗੀ। ਬਾਰਾਂ ਤੇਰਾਂ ਦਿਨਾਂ ਬਾਅਦ, ਮੰਨ ਲਓ ਸੱਤਰ ਦਿਨਾਂ ਤੇ ਤੁਸੀਂ ਨੇ ਇਹ ਚਲਾਇਆਗਾ ਤੇ ਉਸ ਤੋਂ ਬਾਅਦ ਅਗਲੇ ਬਾਰਾਂ ਤੇਰਾਂ ਦਿਨ ਦੇ ਇਹਦਾ ਦੁੱਧ ਆ ਜਿਹੜਾ ਪੂਰਾ ਕੱਢਦੇ ਰਹੋ। ਲਾਸਟ ਦਿਨ ਆ ਭਰਾਵੋ ਅੱਜ ਆਪਣੀਆਂ ਗਾਂ ਦਾ, ਇਹਨੂੰ ਬਾਰਾਂ ਦੇ ਤੇਰਾਂ ਦਿਨ ਹੋ ਗਏ ਇਦਾਂ ਆਪਾਂ ਨੂੰ ਕਰਦਿਆਂ ਨੂੰ, ਆਹ ਦੋਨੋਂ ਗਾਵਾਂ ਨੂੰ। ਤੇ ਹੁਣ ਭਰਾਵੋ ਇਹਦੇ ਆਪਾਂ ਅੱਜ ਟਿਊਬਾਂ ਭਰ ਦਾਂਗੇ। ਬਾਰਾਂ ਤੇਰਾਂ ਦਿਨਾਂ ਬਾਅਦ ਕੀ ਆ, ਦੁੱਧ ਬਿਲਕੁਲ ਇਹਨਾਂ ਦਾ ਘਟ ਚੁੱਕਿਆ ਹੈਗਾ। ਜਦੋਂ ਤੁਸੀਂ ਟਿਊਬਾਂ ਭਰੋਗੇ, ਡਰਨ ਦੀ ਲੋੜ ਨਹੀਂ। ਕਈ ਵਾਰੀ ਕੀ ਹੁੰਦਾ ਹੈਗਾ ਨਾ, ਇੱਕ ਸਾਈਡ ਉੱਚੀ ਹੋ ਜਾਂਦੀ ਹੈਗੀ, ਇੱਕ ਸਾਈਡ ਬਿਲਕੁਲ ਸੁੱਕ ਜਾਂਦੀ ਹੈਗੀ। ਫੇਰ ਭਰਾਵੋ ਮਤਲਬ ਇਹ ਨਾ ਪੰਜ ਸੱਤ ਦਿਨ ਇਦਾਂ ਪ੍ਰੋਸੈਸ ਚੱਲਦਾ ਹੈਗਾ। ਹਰੇ ਜ਼ਰੂਰੀ ਨਹੀਂ ਹੈਗਾ ਵੀ ਸਾਰੀਆਂ ਗਾਵਾਂ ਤੇ ਚੱਲੇ ਹੋ। ਆਪਣੇ ਜਿਹੜੀ ਪਿਛਲੀ ਵਾਰੀ ਗਾਂ ਆਪਾਂ ਨੇ ਡਰਾਈ ਕੀਤੀ ਸੀ, ਹੋਇਆ ਸੀ ਇੱਕ ਪਾਸਾ ਬਹੁਤ ਭਾਰੀ ਹੋ ਗਿਆ ਸੀਗਾ, ਪਰ ਡਰਨ ਦੀ ਲੋੜ ਨਹੀਂ ਹੈਗੀ। ਪੰਜ ਸੱਤ ਦਿਨਾਂ ਬਾਅਦ ਭਰਾਵੋ, ਪੰਜ ਸੱਤ ਦਿਨ ਤਾਂ ਨਹੀਂ ਕਹਿ ਸਕਦੇ, ਦਸ ਬਾਰਾਂ ਦਿਨਾਂ ਬਾਅਦ ਉਹ ਬਿਲਕੁਲ ਹੀ ਸੁੱਕ ਗਿਆ ਸੀਗਾ। ਤੇ ਜਮੀ ਡਰਨ ਦੀ ਲੋੜ ਨਹੀਂ। ਜਦੋਂ ਟੀਬਾਂ ਭਰੀਆਂ ਹੋਣਗੀਆਂ ਵੀ ਇਹ ਇੱਕ ਪਾਸਾ ਭਾਰੀ ਹੋ ਰਿਹਾ, ਵੀ ਪਤਾ ਨਹੀਂ ਕੀ ਗੱਲ ਹੋ ਗਈ, ਤਾਂ ਉਹ ਆਟੋਮੈਟਿਕ ਹੀ ਸੁੱਕ ਜੂਗਾ ਬਿਲਕੁਲ ਹੀ। ਤੇ ਨਾ ਹੀ ਭਰਾਵੋ ਨੂੰ ਮਸਟਾਈਟਿਸ ਹੋਣੀ ਆ ਸੂਣ ਤੋਂ ਬਾਅਦ, ਕੁਝ ਨਹੀਂ ਦਿੱਕਤ ਆਉਣੀ ਜਿਹਦੇ ਟਿਊਬਾਂ ਚੜੀਆਂ ਹੋਣ।
ਬਾਕੀ ਵੀਰੋ, ਤੁਹਾਨੂੰ ਦਿਖਾਈਏ ਆਪਣੀਆਂ ਹੀਫਰਾਂ। ਜਿੱਦਾਂ ਆਪਾਂ ਦੱਸਿਆ ਗਾ ਵੀ ਹਰੇਕ ਵੀਡੀਓ ਦੇ ਵਿੱਚ ਆਪਾਂ ਦੋ ਡੇਢ ਤੋਂ ਦੋ ਮਿੰਟ ਆਪਾਂ ਤੁਹਾਨੂੰ ਜ਼ਰੂਰ ਹੀਫਰਾਂ ਦੀ ਨਿਗਾਹ ਮਰਵਾਇਆ ਕਰਾਂਗੇ ਵੀ ਕੀ ਪ੍ਰੋਸੈਸ ਚੱਲ ਰਿਹਾ ਹੈਗਾ। ਤੇ ਭਰਾਵੋ, ਜਿਹੜੀ ਆਹ ਤੁਸੀਂ ਦੇਖ ਰਹੇ ਹੋਗੇ, ਇਹ ਆਪਣੀ ਇੱਕ ਨੰਬਰ ਆ ਗਈ। ਇਹਨੂੰ ਵੀ ਆਪਾਂ ਟ੍ਰਾਂਜੈਕਸ਼ਨ ਆ ਜਿਹੜੀ ਸ਼ੁਰੂ ਕਰ ਲਾਂਗੇ ਪਾਉਣੀ। ਤੇ ਤੁਸੀਂ ਦੇਖ ਸਕਦੇ ਹੋਗੇ ਲੇਵਾ ਇਹਦਾ ਐਦਾਂ ਨੇ ਬਣਾਉਣਾ ਸ਼ੁਰੂ ਕਰਤਾ, ਜਿਹਦੇ ਦੋ ਮਹੀਨੇ ਰਹਿੰਦੇ ਨੇਗੇ। ਤੇ ਦੇਖੋ, ਲੇਵਾ ਜਿਹੜਾ ਐਦਾਂ ਬਣਾਉਣਾ ਸ਼ੁਰੂ ਕਰ ਲਿਆ। ਇਹ ਸਿਰਫ ਸਾਈਲੇਜ ਪੈ ਰਿਹਾ ਹੈਗਾ ਤੇ ਟ੍ਰਾਂਜੈਕਸ਼ਨ ਫੀਡ ਪੈ ਰਹੀ ਹੈਗੀ। ਤੇ ਆਹ ਦੇਖੋ ਭਰਾਵੋ, ਜਿਹੜੀ ਆਹ ਆਪਣੀ ਹੈਗੀ ਹੈਗੀ ਆ, ਮਤਲਬ ਜਿਹਨੇ ਸੂਣਾਗਾ ਉਹ ਆ ਜੀ ਇਹ। ਇਹ ਤੁਸੀਂ ਦੇਖ ਸਕਦੇ ਹੋਗੇ, ਇਹਦਾ ਐਦਾਂ ਇਹਦੀ ਤਿਆਰੀ ਹੈਗੀ। ਤੇ ਨਾਲੇ ਭਰਾਵੋ, ਜਦੋਂ ਤੁਸੀਂ ਡਰਾਈ ਕਰੋਗੇ ਨਾ, ਇਹੀ ਚਾਂਸ ਹੁੰਦਾ ਦੋ ਮਹੀਨੇ ਵੀ ਆਪਾਂ ਗਾਵਾਂ ਦੀ ਹੈਲਥ ਵੀ ਚੰਗੀ ਕਰ ਸਕਦੇ ਆਂਗੇ, ਤੇ ਨਾਲੇ ਜਿਨ੍ਹਾਂ ਦਾ ਲੇਵਾ ਉੱਚਾ ਨੀਵਾਂ ਖਰਾਬ ਹੈਗਾ, ਥਣਾਂ 'ਚ ਦੁੱਧ ਨਹੀਂ ਆਉਂਦਾ ਹੈਗਾ, ਉਹ ਸਾਰਾ ਕੁਝ ਇਹ ਦੋ ਮਹੀਨੇ ਤੇ ਡਿਪੈਂਡ ਕਰਦਾ ਤੁਹਾਡਾ। ਬਸ ਜੇ ਦੋ ਮਹੀਨੇ ਤੁਸੀਂ ਨੇ ਸਹੀ ਡਰਾਈ ਕਰਕੇ ਸਹੀ ਸਾਂਭ ਲਿਆ, ਤਾਂ ਆਪਾਂ ਲੇਵੇ ਨੂੰ ਵੀ ਸਹੀ ਕਰ ਸਕਦੇ ਆਂਗੇ ਤੇ ਥਣਾਂ ਦੇ ਵਿੱਚ ਦੁੱਧ ਵੀ ਲਿਆ ਸਕਦੇ ਹਾਂ ਜਿਨ੍ਹਾਂ ਦੇ ਵਿੱਚੋਂ ਨਹੀਂ ਆਉਂਦਾ ਹੈਗਾ। ਤੇ ਉਹ ਭਰਾਵੋ, ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕੀ ਕੀ ਮੈਡੀਸਨ ਦੇਣੀਆਂ ਨੇ ਕਿ ਜਿਨ੍ਹਾਂ ਨੂੰ ਇਹ ਦਿੱਕਤਾਂ ਨੇ, ਕਿਉਂਕਿ ਉਹ ਸਪੈਸ਼ਲੀ ਇਹ ਵੀਡੀਓ ਬਣਾਵਾਂਗੇ ਆਪਾਂ। ਤੇ ਵੀਰੋ, ਆਪਾਂ ਆਹ ਮਿਨਰਲ ਲੈ ਕੇ ਆਏ ਸੀ ਇੱਕ ਨਵਾਂ। ਹੁਣ ਇਹ ਆਪਣੇ ਜਿਹੜੀਆਂ ਨਾ ਗਾਵਾਂ ਕਨਸੀਵ ਕਰ ਗਈਆਂ, ਦੋ ਮਹੀਨੇ ਦੇ ਪ੍ਰੈਗਨੈਂਟ ਨੇਗੀਆਂ ਜਾਂ ਇਸ ਤੋਂ ਉੱਪਰ ਨੇਗੀਆਂ, ਚਾਰ ਪੰਜ ਮਹੀਨਿਆਂ ਦੀਆਂ, ਉਹਨਾਂ ਨੂੰ ਆਪਾਂ ਇਹ ਸ਼ੁਰੂ ਕਰਾਂਗੇ। ਤੇ ਬਾਕੀ ਜੇ ਕੋਈ ਵੀਰ ਇਹਨੂੰ ਵਰਤ ਰਿਹਾ ਹੈਗਾ ਤਾਂ ਕਮੈਂਟ ਕਰਕੇ ਦੱਸਿਓ ਵੀ ਕਿਦਾਂ ਦਾ ਤੁਹਾਨੂੰ ਰਿਜ਼ਲਟ ਲੱਗਿਆ। ਆਪਾਂ ਪਹਿਲੀ ਵਾਰ ਲੈ ਕੇ ਆਏ ਆਂਗੇ, ਕੈਰਸ ਕੰਪਨੀ ਦਾ ਹੈਗਾ ਇਹ। ਤੇ ਇਹ ਆਪਾਂ ਭਰਾਵੋ ਹੁਣ ਓਪਨ ਕਰਨ ਲੱਗਿਆਂਗੇ, ਦੇਖਾਂਗੇ ਵੀ ਇਹਦੇ ਵਿੱਚ ਕਿੱਦਾਂ ਜਿਹੜੇ ਪੈਕਟ ਆਉਂਦੇ ਨੇਗੇ ਜਾਂ ਕਿਸ ਤਰ੍ਹਾਂ ਦੀਆਂ ਪੈਕਿੰਗ ਹੈਗੀ, ਉਹ ਤੁਹਾਨੂੰ ਆਪਾਂ ਸਾਰਾ ਦਿਖਾਉਣੇ ਆਂਗੇ। ਤੇ ਬਾਕੀ ਫਿਰ ਵੀਰੋ, ਆਪਾਂ ਤਾਂ ਤੁਹਾਨੂੰ ਪਾਉਣ ਤੋਂ ਬਾਅਦ ਹੀ ਦੱਸਾਂਗੇ ਇਹਦਾ ਰਿਜ਼ਲਟ ਕਿਵੇਂ ਰਿਹਾ। ਅੱਛਾ, ਪੈਕਟ। ਤੇ ਵੀਰੋ, ਇਹ ਨਾ ਇਦਾਂ ਦੇ ਪੈਕਟ ਨੇਗੇ ਇਹਦੇ ਵਿੱਚ। ਹਾਂ, ਇਹ ਮੈਨੂੰ ਲੱਗਦਾ ਵੀਰੋ ਚੌਵੀ ਕਿਲੋ ਦਾ ਸ਼ਾਇਦ ਇਹ। ਹਾਂ, ਚੌਵੀ ਕਿਲੋ ਦਾ ਭਰਾਵੋ ਇਹ। ਇਹ ਮੈਨੂੰ ਲੱਗਦਾ ਵੀ ਪੈਕਟ ਗਿਣਨੇ ਪੈਣਗੇ, ਜੇ ਛੇ ਪੈਕਟ ਹੋਏ ਤਾਂ ਚਾਰ ਚਾਰ ਕਿਲੋ ਦਾ ਇੱਕ ਪੈਕਟ ਹੋਊਗਾ ਇਹ। ਤੇ ਬੋਬਿਨ ਬੀ ਆ ਵੀਰੋ ਇਹ। ਬਸ ਵਿੱਚ ਹੀ ਰਹਿੰਦਾ ਸ਼ੰਭੂ, ਬਾਕੀ ਤਾਂ
ਚਾਰੇ ਪੈਕਟ।
ਚਾਰ ਪੈਕਟ ਨੇਗੇ। ਬਸ ਛੇ ਛੇ ਕਿਲੋ ਦੇ ਨੇ ਭਰਾਵੋ ਇਹ, ਚਾਰ ਪੈਕਟ ਨੇ ਇਹਦੇ ਵਿੱਚ। ਇਹ ਆਪਾਂ ਹੁਣ ਸ਼ੁਰੂ ਕਰਾਂਗੇ ਬੋਬਿਨ ਬੀ। ਬਾਕੀ ਭਰਾਵੋ, ਅੱਜ ਖੇਤੋਂ ਆਪਾਂ ਥੋੜਾ ਜਿਹਾ ਜਿਹੜੀ ਆਪਣੀ ਮੱਕੀ ਲੱਗੀ ਹੋਈ ਹੈਗੀ ਉਹ ਲੈ ਕੇ ਆਏਂਗੇ, ਕਿਉਂਕਿ ਇਹ ਤਾਂ ਵੱਢੀ ਹੈਗੀ ਆਪਾਂ ਨੇ ਇੱਥੇ ਆਪਾਂ ਹੁਣ ਪੌਦ ਰਲਾਵਾਂਗੇ ਇੱਕ ਸੌ ਛੱਬੀ, ਤਾਂ ਕਰਕੇ ਅੱਜ ਲੈ ਕੇ ਆਏ ਸੀਗੇ ਆਪਾਂ ਇਹ। ਤੇ ਭਰਾਵੋ, ਹੁਣ ਨਾ ਆਪਾਂ ਜਿਹੜੀ ਗਾਂ ਦੇ ਮਤਲਬ ਇੰਟਰਾ ਮੈਮਰੀ ਟਿਊਬਾਂ ਭਰਾਂਗੇ ਕੈਪਰਾਮਿਨ। ਤੇ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾਗਾ, ਦੇਖੋ, ਕੋਈ ਵੀ ਦਵਾਈ ਲੈ ਸਕਦੇ ਹੋ, ਡੀ ਲੈਵਲ ਦੀ ਲੈ ਸਕਦੇ ਹੋ, ਵੈਂਸਨ ਦੀ, ਜਿਹੜੀ ਆਪਾਂ ਚੁਬਾਈ ਤੋਂ ਬਾਅਦ ਡਿਪਿੰਗ ਕਰਦੇ ਆਂਗੇ। ਤੇ ਆਪਾਂ ਇਹ ਦਵਾਈ ਜਿਹੜੀ ਯੂਜ਼ ਕਰ ਰਹੇ ਆਂਗੇ, ਬਹੁਤ ਵਧੀਆ ਇਹਦਾ ਰਿਜ਼ਲਟ ਹੈਗਾ। ਇਹ ਕਰਨਾ ਕਿਵੇਂ ਹੈਗਾ, ਇਹ ਲਗਭਗ ਭਰਾਵੋ ਇਹਦੀ ਜਿਹੜੀ ਡੋਜ਼ ਹੈਗੀ ਨਾ ਇੱਕ ਐਮ ਐਲ ਤੇ ਇਧਰੋਂ ਤਿੰਨ ਸੌ ਐਮ ਐਲ ਪਾਣੀ ਹੋਣਾ ਚਾਹੀਦਾ ਹੈਗਾ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ। ਇਹ ਇੱਕ ਪ੍ਰੀ ਡਿੱਪੇ ਬਣ ਗਈ ਵੀ, ਜਾਣੀ ਕਿ ਚਵਾਈ ਤੋਂ ਬਾਅਦ ਆਪਾਂ ਇਹ ਡਿੱਪ ਬਣਾ ਲਈ ਆਪਣੀ, ਬਹੁਤ ਵਧੀਆ ਦਾ ਰਿਜ਼ਲਟ ਆਗਾ। ਹੁਣ ਜਿਹੜੀ ਜਿਹੜੀ ਗਾਂ ਦੇ ਆਪਾਂ ਨਾ ਹੁਣ ਟਿਊਬਾਂ ਭਰਾਂਗੇ, ਟਿਊਬਾਂ ਭਰਨ ਤੋਂ ਬਾਅਦ ਨਾਲ ਦੀ ਨਾਲ ਆਪਾਂ ਇਹਦੇ ਨਾਲ ਡਿਪਿੰਗ ਕਰਾਂਗੇ। ਵੈਸੇ ਵੀ ਆਪਾਂ ਹੁਣ ਗਾਵਾਂ ਦੇ ਨਾ ਗਰਮੀ ਦੇ ਵਿੱਚ ਇਹੀ ਯੂਜ਼ ਕਰ ਰਹੇ ਹਾਂ ਜ਼ਿਆਦਾ। ਤੇ ਭਰਾਵੋ ਆਹ ਸਮਾਨ ਚਾਹੀਦਾ ਆਪਣੇ ਕੋਲ ਜਦੋਂ ਆਪਣੇ ਗਾਂ ਨੂੰ ਡਰਾਈ ਕਰਨਾਗਾ। ਦੇਖੋ ਆ ਚਾਰ ਆਪਣੇ ਟਿਊਬਾਂ ਚੱਕ ਲੀਆਂ ਤੇ ਨਾਲ ਹੀ ਆਹ ਪੇਪਰ ਨੇਗੇ, ਇਹਦੇ ਉੱਤੇ ਦਵਾਈ ਲੱਗੀ ਹੁੰਦੀ ਹੈਗੀ, ਇਹਦੇ ਨਾਲ ਸਾਫ਼ ਕਰਾਂਗੇ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਨੇ ਡਿੱਪ ਕਰ ਦੇਣਾਗਾ ਤਾਂ ਜੋ ਮੱਖੀ ਮੱਛਰ ਕੋਈ ਵੀ ਨਾ ਬੈਠੇ। ਤੇ ਲੈ ਵੀ ਚਲੋ ਇਹ ਸਮਾਨ ਨੂੰ ਲੈ ਕੇ ਤੇ ਆਜੋ ਭਰਾਵੋ, ਫਿਰ ਆਪਾਂ ਦਿਖਾਈਏ ਤੁਹਾਨੂੰ, ਮਤਲਬ ਇੱਕ ਗਾਂ ਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਤੇ ਵੀਰੋ ਅੱਜ ਆਪਾਂ ਨਾ ਇੱਕ ਗਾਂ ਨੂੰ ਇਹ ਡਰਾਈ ਕਰਾਂਗੇ, ਦੂਸਰੀ ਨੂੰ ਨਹੀਂ ਕਰਦੇ ਹੈਗੇ ਆਪਾਂ, ਕਿਉਂਕਿ ਉਹਦਾ ਦੁੱਧ ਥੋੜਾ ਜਿਹਾ ਜ਼ਿਆਦਾ ਅੱਜ ਆਪਣੇ ਦੁੱਧ ਸੀ ਜਿਹੜਾ ਉਹਦਾ ਨਾਪਿਆ ਸੀਗਾ, ਤੇ ਉਹਨੂੰ ਆਪਾਂ ਤੂੜੀ ਜੀ ਥੋੜੀ ਜਿਹੀ ਹੋਰ ਵਧਾ ਕੇ ਨਾ ਉਹਦਾ ਤਿੰਨ ਚਾਰ ਲੀਟਰ ਹੋਰ ਦੁੱਧ ਆ ਜਿਹੜਾ ਘਟਾ ਲਾਂਗੇ ਆਪਾਂ। ਤੇ ਅੱਜ ਆਪਾਂ ਆਪਣੀ ਆਹ ਗਾਂ ਆ ਗਈ, ਪਹਿਲਣ ਆ ਗਈ ਆਪਣੀ ਇਹ, ਤੇ ਪਹਿਲਾ ਮਤਲਬ ਹੁਣ ਦੂਜੇ ਸੂਏ ਨਾ ਸੂਣਾਗਾ, ਇਹਨੂੰ ਆਪਾਂ ਅੱਜ ਕਰਾਂਗੇ। ਇਹਦੇ ਰੱਸੀ ਪਾ ਲਓ ਵੀ, ਹਾਂ ਇੱਕ ਜਣਾ ਰੱਸੀ ਪਾ ਲਓ, ਇਹਦੇ ਲੱਤ 'ਚ ਰੱਸੀ ਪਾ ਲਓ ਇਹਦੇ। ਤੇ ਵੀਰੋ ਇਹਦੇ ਆਪਾਂ ਮਸ਼ੀਨ ਆ ਜਿਹੜੀ, ਮਸ਼ੀਨ ਨਾਲ ਦੁੱਧ ਸੀ ਸਾਰਾ ਕੱਢ ਲਿਆ, ਪਰ ਆਪਾਂ ਹੁਣ ਹੱਥ ਨਾਲ ਵੀ ਕੱਢਾਂਗੇ, ਕਿਉਂਕਿ ਆ ਦੇਖੋ ਤੁਸੀਂ ਧਾਰਾਂ ਵੱਜ ਰਹੀਆਂ ਨੇਗੀਆਂ ਵੀ ਇੱਕ ਵਾਰੀ ਨਾ ਆਪਾਂ ਤਸੱਲੀ ਜੀ ਨਾਲ ਖਾਲੀ ਕਰ ਦਈਏ, ਫਿਰ ਵੀ ਚਲੋ ਮਾੜਾ ਮੋਟਾ ਕਿਤੇ ਨਾ ਕਿਤੇ ਦੁੱਧ ਰਹਿ ਹੀ ਜਾਂਦਾਗਾ। ਤੇ ਉਹ ਹੁਣ ਆਪਾਂ ਨਾ ਚੰਗੀ ਤਰ੍ਹਾਂ ਐਵੇਂ ਹੱਥ ਨਾਲ ਪੂਰਾ ਖਾਲੀ ਕਰ ਦਾਂਗੇ। ਖਾਲੀ ਕਰਨ ਤੋਂ ਬਾਅਦ ਫਿਰ ਆਪਾਂ ਭਰ ਦਿਆਂਗੇ ਟਿਊਬਾਂ। ਤੇ ਭਰਾਵੋ ਆਪਾਂ ਕਰ ਦਿਆਂਗੇ ਸ਼ੁਰੂ, ਇਹ ਵੀ ਸੌਖਾ ਕੰਮ ਆਗਾ। ਦੇਖੋ ਆਹ ਜਿਹੜੀ ਦਵਾਈ ਹੈਗੀ ਨਾ, ਇਹ ਦਵਾਈ ਲੱਗੀ ਹੁੰਦੀ ਹੈ ਇਹਦੇ ਵਿੱਚ ਚੰਗੀ ਤਰ੍ਹਾਂ। ਤੁਸੀਂ ਨੇ ਕੀ ਕਰਨਾਗਾ, ਜਿਹੜਾ ਥਣ ਗਾ ਦੇਖੋ ਚੰਗੀ ਤਰ੍ਹਾਂ ਨਾਲ ਤਾਂ ਦੁੱਧ ਲੈ ਜਾਊਗਾ, ਨਾਲੇ ਸਾਰੀ ਕਲੀਨ ਹੋ ਜਾਊਗਾ ਇਹ। ਇਹਦੇ ਮਤਲਬ ਸੁਰਾਗ ਦੇ ਅੱਗੇ ਨਾ ਐ ਚੰਗੀ ਤਰ੍ਹਾਂ ਸਾਫ਼ ਕਰਨਾ। ਲੈ ਦੂਸਰਾ ਦੀ ਮੈਨੂੰ ਪਾ
ਦੂਸਰਾ
ਇੱਕ ਤੇ ਇੱਕ ਯੂਜ਼ ਕਰਨਾ ਭਰਾਵੋ, ਇਹ ਚੰਗੀ ਤਰ੍ਹਾਂ ਸਾਫ਼ ਕਰਨਾ ਗਾ। ਮੈਂ ਹੀ ਪਾੜਿਆ ਕਰੂੰ ਸੰਭੂ, ਹਜੇ ਪਾੜੀ ਨਾ, ਕਿਉਂਕਿ ਬਾਹਰ ਨਾ, ਹਾਂ ਹਾਂ ਬਾਹਰ ਨਾ ਕੱਢੀ ਹਜੇ ਨਾ।
ਕੋਈ ਨਹੀਂ।
ਤੇ ਬਸ ਉਹਦੀ ਨਾਲ ਦੀ ਨਾਲ ਹੀ ਇਹਤੇ ਲਾਉਣਾ ਆਪਾਂ ਨੇ।
ਆਹੋ।
ਤੇ ਭਰਾਵੋ ਜਿਹੜੀ ਦਵਾਈ ਇਹ ਨਾਲ ਹੀ ਹੁੰਦੀ ਆ ਪੈਕਿੰਗ ਦੇ। ਜੇ ਤੁਸੀਂ ਨੇ ਘੱਟ ਲੈਣੀਆਂ ਨੇਗੀਆਂ, ਜ਼ਰੂਰੀ ਨਹੀਂ ਵੀ ਡੱਬਾ ਹੀ ਲੈਣਾਗਾ। ਜਿਹੜੇ ਭਰਾਵਾਂ ਨੂੰ ਲੋੜ ਚਾਰ ਦੀ ਹੈਗੀ ਹਨਾ, ਇੱਕ ਗਾਂ ਵਾਸਤੇ ਚਾਰ ਨੇਗੀਆਂ, ਤਾਂ ਇਹ ਨਾਲ ਤੁਸੀਂ ਕਹਿ ਕੇ ਲੈ ਸਕਦੇ ਹੋਗੇ, ਇਹ ਨਾਲ ਹੀ ਦਿੰਦੇ ਨੇਗੇ, ਕੋਈ ਇਹ ਨਹੀਂ ਹੈਗਾ ਵੀ ਇਹਦੇ ਐਕਸਟਰਾ ਪੈਸੇ ਨੇਗੇ, ਇਹ ਫ੍ਰੀ ਆਉਂਦੇ ਨੇ ਨਾਲ ਹੀ। ਤੇ ਤੁਸੀਂ ਚਾਰ ਵੀ ਲਿਆ ਸਕਦੇ ਹੋਗੇ।
ਲਓ ਵੀਰੋ, ਹੁਣ ਦੇਖੋ ਆਪਣੇ ਸਫਾਈ ਕਰਤੀ। ਹੁਣ ਆਪਣਾ ਜਿਹੜਾ ਹੈਗਾ ਮੇਨ ਮੈਥਡ ਟਿਊਬਾਂ ਦਾ ਚੱਲੂਗਾ। ਹੁਣ ਆਪਣਾ ਟਿਊਬਾਂ ਦਾ ਕੀ ਕਰਨਾ ਭਰਾਵੋ, ਦੇਖੋ ਆ ਇਹਦੇ ਉੱਤੇ ਕੈਪ ਲੱਗਿਆ ਹੁੰਦਾਗਾ, ਕੈਪ ਨੂੰ ਰਿਮੂਵ ਕਰੋ ਤੇ ਮਾੜਾ ਲਵੇ ਲਈ ਕੈਮਰਾ। ਤੇ ਆਹ ਦੇਖੋ ਭਰਾਵੋ, ਤੁਸੀਂ ਨੇ ਕੀ ਕਰਨਾਗਾ, ਆ ਰਿਹਾ ਸਹੀ ਦਿਖ ਰਿਹਾ ਹੈਗਾ ਚੈਨ ਪੂਰਾ? ਤੇ ਭਰਾਵੋ ਆਹ ਸੁਰਾਗ ਚ ਨਾ ਦੇਖੋ ਆਪਣੇ ਕੀ ਕਰਨਾ ਹੈਗਾ ਨਾ, ਇਦਾਂ ਚੜਨੀ ਹੈਗੀ ਇਹ। ਦੇਖੋ ਪੈ ਗਈ ਨਾ ਆਰਾਮ ਨਾਲ, ਤੇ ਐਵੇਂ ਸਲੋ ਦੇ ਨੇ ਪ੍ਰੈਸ ਕਰ ਦੋ, ਬਸ ਕੰਮ ਆਪਣਾ ਹੋ ਗਿਆ, ਨਿਬੜ ਗਿਆ। ਤੇ ਐਵੇਂ ਭਰਾਵੋ ਆਪਾਂ ਮਗਰ ਥਣ ਚ ਪਾਤਾ, ਐਦਾਂ ਸਲੋ ਕਰਿਓ। ਯਾਦ ਰੱਖਿਓ ਵੀ ਜਿਹੜੇ ਥਣ ਚ ਪਾ ਰਹੇ ਹੋ ਕਦੇ ਡਬਲ ਕਰ ਦੋ।
नहीं नहीं, दो इधर हो गया।
ਹੂੰ ਹੂੰ ਤੇ ਕਈ ਵਾਰੀ ਨਾ ਕਦੇ ਆਪਾਂ ਭੁਲੇਖਾ ਲੱਗ ਜੇ ਹਨਾ ਵੀ, ਤੇ ਆਪਦਾ ਉਹ ਹਿਸਾਬ ਨਾਲ।
तीसरी चौथी हो गया।
ਲੋ ਭਰਾਵੋ, ਕਰਤੀ ਆਪਣੇ ਗਾਂ ਡਰਾਈ। ਉਸ ਤੋਂ ਬਾਅਦ ਇਹ ਬਹੁਤ ਜ਼ਰੂਰੀ ਹੈਗੀ, ਇਹ ਜੇ ਨਾ ਜੇ ਮਤਲਬ ਆਪਣੇ ਕੋਲ ਨਹੀਂ ਹੈਗੀ, ਪਹਿਲਾਂ ਇਹ ਦਵਾਈ ਲੈ ਕੇ ਆਵੋ, ਫੇਰ ਤੁਸੀਂ ਨੇ ਆਪਣਾ ਕੀ ਕਹਿੰਦੇ ਨੇ ਆਹ ਟਿਊਬਾਂ ਭਰਨੀਆਂ ਨੇ। ਚੰਗੀ ਤਰ੍ਹਾਂ ਲਾਓ ਤੁਸੀਂ। ਲੋ ਵੀਰੋ, ਤੇ ਕੈਮਰਾਮੈਨ ਖੜਾ ਹੋ ਜਾ ਮਾੜਾ ਜਿਹਾ, ਮੇਰੇ ਕੰਨੀ ਨੂੰ ਲਿਆ। ਤੇ ਭਰਾਵੋ ਦੇਖੋ ਇਹੀ ਮੈਥਡ ਸੀ ਜਿਹੜੀ ਇਹ ਡਰਾਈ ਕਰਤੀ, ਟਿਊਬਾਂ ਭਰਤੀਆਂ, ਦਵਾਈ ਲਾਤੀ। ਤੇ ਹੁਣ ਭਰਾਵੋ ਇਹਨੂੰ ਬਿਲਕੁਲ ਨਹੀਂ ਆਪਾਂ ਨੇ ਦੇਖਣਾ ਹੈਗਾ। ਹੁਣ ਸਿਰਫ ਐਂ ਲਾ ਲਓ ਵੀ ਇਹਦੀਆਂ ਧਾਰਾਂ ਉਹਦੀ ਵੱਜਣਗੀਆਂ ਜਦੋਂ ਇਹਦਾ ਸੂਆ ਪੈ ਜਾਊਗਾ। ਕੋਈ ਆਪਾਂ ਨੂੰ ਇੱਕ ਵੀ ਪਰਸੈਂਟ ਇਹ ਨਹੀਂ ਕਹਿ ਸਕਦੇ ਵੀ ਇਹਨੂੰ ਮਸਟਾਈਟਿਸ ਆ ਜਾਊਗੀ। ਹੁਣ ਇਹਦੀ ਬਸ ਕੀ ਆ ਗਈ, ਹਫ਼ਤੇ ਦਸ ਦਿਨਾਂ ਬਾਅਦ ਆਪਣੇ ਕੇਅਰ ਸ਼ੁਰੂ ਕਰ ਦੇਣੀ, ਟ੍ਰਾਂਜੈਕਸ਼ਨ ਜਿਹੜੀ ਪਲੱਸ ਆ ਗਈ ਉਹ ਤੇ ਲੈ ਆਵਾਂਗੇ। ਤੇ ਹੁਣ ਇਹਦੇ ਜਿਹੜੇ ਸੈਲਸ ਨੇਗੇ, ਟਿਸ਼ੂ ਨੇਗੇ, ਪੂਰੇ ਰਿਪੇਅਰ ਕਰ ਦਾਂਗੇ ਆਪਾਂ, ਤਾਂ ਜੋ ਪਿਛਲੇ ਸੂਏ ਨਾਲੋਂ ਪੰਜ ਸੱਤ ਲੀਟਰ ਹੁਣ ਆਪਾਂ ਇਹ ਤੋਂ ਵੱਧ ਲੈ ਸਕੀਏ। ਗਰਮੀ 'ਚ ਵੀ ਆਪਾਂ ਲੈ ਸਕਦੇ ਆਂਗੇ ਜੇ ਕੇਅਰ ਚੰਗੀ ਕਰਾਂਗੇ। ਤੇ ਆਹੀ ਮੈਥਡ ਆ ਵੀਰੋ, ਹਰ ਇੱਕ ਗਾਂ ਦੇ ਤੁਸੀਂ ਨੇ ਐਦਾਂ ਕਰਨਾਗਾ ਜੇ ਗਾਂ ਨੂੰ ਮਸਟਾਈਟਿਸ ਤੋਂ ਬਚਾ ਕੇ ਰੱਖਣਾਗਾ, ਤੇ ਨਾਲੇ ਭਰਾਵੋ ਜੇ ਉਹ ਤੋਂ ਅਗਲੇ ਸੂਏ ਚੰਗਾ ਦੁੱਧ ਲੈਣਾਗਾ ਤਾਂ ਇਹ ਮੈਥਡ ਕਰਨਾ ਬਹੁਤ ਜ਼ਰੂਰੀ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭਰਾਵੋ ਸ਼ੇਅਰ ਵੀ ਕਰ ਦਿਓ ਤਾਂ ਜੋ ਵੀਰਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗੇ ਵੀ ਡਰਾਈ ਆਪਾਂ ਕਿਸ ਤਰ੍ਹਾਂ ਕਰਨਾਗਾ, ਕਿਵੇਂ ਸੇਫਟੀ ਵਰਤਣੀ ਹੈਗੀ, ਤੇ ਇਹਨਾਂ ਦਾ ਕੈਪਰਾਮਿਨ ਜਿਹੜੀਆਂ ਡਰਾਈ ਟਿਊਬਾਂ ਨੇ ਇਹਨਾਂ ਦਾ ਕਿੰਨਾ ਕੁ ਬੈਨੀਫਿਟ ਹੈਗਾ, ਕਿਵੇਂ ਉਸ ਤੋਂ ਬਾਅਦ ਆਪਾਂ ਨੇ ਡਿਪਿੰਗ ਕਰਨੀ ਹੈਗੀ, ਤਾਂ ਜੋ ਸਾਰੇ ਭਰਾਵਾਂ ਨੂੰ ਫਾਇਦਾ ਹੋਵੇ ਤੇ ਉਹ ਮਸਟਾਈਟਿਸ ਤੋਂ ਬਚ ਸਕਣ ਤੇ ਅਗਲੇ ਸੂਏ ਗਾਵਾਂ ਤੋਂ ਚੰਗਾ ਦੁੱਧ ਲੈ ਸਕਣ ਭਰਾਵੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾਵੋ, ਤੇ ਧੰਨਵਾਦ ਸਾਰੇ ਵੀਰਾਂ ਦਾ।